ਸਤਿ ਸ਼੍ਰੀ ਅਕਾਲ ਜੀ। ਲਓ ਜੀ, ਆਪਾਂ ਮਾਈਕ ਕਰ ਲਿਆ ਔਨ, ਸੈਟਿੰਗ ਕਰ ਲਈ ਹੈ ਫੋਨ ਦੀ ਸਟੈਂਡ ਤੇ। ਸੋ ਅੱਜ ਆਪਾਂ ਬਣਾ ਰਹੇ ਹਾਂਗੇ ਕੱਦੂਆਂ ਦੀ ਸਬਜ਼ੀ। ਆਜੋ ਦੇਖ ਲੈਂਦੇ ਆਪਾਂ ਕਿਵੇਂ ਬਣਾਉਣੀ ਹੈ। ਸੋ ਅੱਜ ਆਪਾਂ ਚੂੜਾ ਪਾਇਆ, ਦੱਸਿਓ ਕਿੱਦਾਂ ਦਾ ਲੱਗਦਾ। ਸੋ ਮੈਨੂੰ ਬਹੁਤ ਸ਼ੌਂਕ ਆ, ਬਸ ਮੈਂ ਪਾ ਲੈਂਦੀ ਹਾਂ, ਕਦੇ ਲਾਹ ਲੈਂਦੀ ਹਾਂ, ਬਸ ਇਸ ਤਰ੍ਹਾਂ। ਆਇਲ ਆਪਾਂ ਪਹਿਲਾਂ ਹੀ ਰੱਖਤਾ ਸੀਗਾ, ਜ਼ਿਆਦਾ ਗਰਮ ਹੋ ਗਿਆ ਸੀ, ਫਿਰ ਵਿੱਚ ਦੀ ਮੈਂ ਕੰਮ ਚਲੀ ਗਈ, ਸੋ ਇਸ ਕਰਕੇ ਮੈਨੂੰ ਬੰਦ ਕਰਨਾ ਪੈ ਗਿਆ। ਸੋ ਹੁਣ ਆਪਾਂ ਆਇਲ ਜਿਹੜਾ ਪਹਿਲਾਂ ਗਰਮ ਕਰ ਲੈਣਾ, ਫਿਰ ਉਹਦੇ ਵਿੱਚ ਜਿਹੜੇ ਪਿਆਜ਼ ਵਗੈਰਾ ਉਹ ਪਾ ਲੈਣੇ। ਬਿਲਕੁਲ ਸਿੰਪਲ ਤਰੀਕੇ ਨਾਲ ਬਣਾ ਰਹੇ ਆਪਾਂ, ਕੋਈ ਅੱਜ ਮਸਾਲਾ ਨਹੀਂ ਪਾਉਣਾ, ਕੁਛ ਨਹੀਂ ਪਾਉਣਾ ਅੱਜ। ਸੋ ਲਓ ਜੀ, ਆਪਣਾ ਤੇਲ ਜਿਹੜਾ ਗਰਮ ਹੋ ਗਿਆ, ਆਪਾਂ ਸਰ੍ਹੋਂ ਦੇ ਤੇਲ 'ਚ ਬਣਾ ਰਹੇ, ਤੁਸੀਂ ਕੋਈ ਵੀ ਕੁਕਿੰਗ ਆਇਲ ਲੈ ਸਕਦੇ ਹੋ। ਮਸਾਲੇ ਆਪਾਂ ਆਲਰੇਡੀ ਕੱਢ ਲਏ ਸੀਗੇ, ਸੋ ਤੁਸੀਂ ਦੇਖ ਸਕਦੇ ਹੋ ਹਲਦੀ, ਮਿਰਚ, ਨਮਕ, ਹਰੀ ਮਿਰਚ ਪਾ ਲਈ, ਇੱਕ ਟੇਸਟ ਵਧੀਆ ਆਉਂਦਾ ਇਹਦੇ ਨਾਲ, ਤੇ ਜੀਰਾ ਪਾ ਲਿਆ। ਬਸ ਇੰਨਾ ਹੀ ਪਾਉਣਾ ਆਪਾਂ, ਹੋਰ ਕੁਛ ਵੀ ਨਹੀਂ ਪਾਉਣਾ ਅੱਜ। ਬਸ ਥੋੜ੍ਹੇ ਜਿਹੇ ਭੁੰਨਣੇ ਆ ਪਿਆਜ਼ ਆਪਾਂ, ਸਿਰਫ ਦਸ ਸਕਿੰਟ ਦੇ ਲਈ ਭੁੰਨਣੇ। ਜਦੋਂ ਦਸ ਸਕਿੰਟ ਖਤਮ ਹੋ ਗਏ, ਸੋ ਆਪਾਂ ਉਸ ਤੋਂ ਬਾਅਦ ਜਿਹੜੇ ਆਪਣੇ ਮਸਾਲੇ ਉਹ ਪਾ ਲੈਣੇ ਨੇ। ਜ਼ਿਆਦਾ ਨਹੀਂ ਭੁੰਨਣੇ ਹੈਗੇ, ਕਿਉਂਕਿ ਫਿਰ ਇਹ ਸੁੱਕੀ ਸਬਜ਼ੀ ਆ। ਸੋ ਆਪਾਂ ਕੱਦੂ ਕੱਟ ਕੇ ਪਹਿਲਾਂ ਹੀ ਤਿਆਰ ਕਰ ਲਏ ਸੀ, ਸੋ ਉਹ ਵਿੱਚ ਪਾ ਦੇਣੇ ਨੇ। ਸੋ ਪਹਿਲਾਂ ਥੋੜ੍ਹੇ ਜਿਹੇ ਕੱਦੂ ਕੱਟੇ ਹੋਏ ਪਾਉਣੇ ਨੇ, ਕਿਉਂਕਿ ਜਦੋਂ ਕੱਟਦੇ ਉਹ ਜ਼ਿਆਦਾ ਹੋ ਜਾਂਦੇ ਆ, ਜਦੋਂ ਫਿਰ ਪੱਕ ਜਾਂਦੇ ਆ ਫਿਰ ਪਿਚਕ ਜਿਹੇ ਜਾਂਦੇ ਆ। ਸੋ ਇਸ ਵਜ੍ਹਾ ਕਰਕੇ ਆਪਾਂ ਪਹਿਲਾਂ ਥੋੜ੍ਹਾ ਜਿਹਾ ਪਾਵਾਂਗੇ, ਫਿਰ ਬਾਅਦ ਵਿੱਚ ਇਹਨਾਂ ਨੂੰ ਬਾਕੀ ਸਾਰਿਆਂ ਨੂੰ ਪਾਵਾਂਗੇ, ਥੋੜ੍ਹਾ ਮਿਕਸ ਕਰਾਂਗੇ, ਮਿਲਾ ਲਾਂਗੇ ਇਹਨਾਂ ਨੂੰ। ਸੋ ਬਸ ਇਸ ਤਰ੍ਹਾਂ ਹੀ ਨਾ ਕਈ ਵਾਰੀ ਲੇਟ ਹੋ ਜਾਂਦੇ ਆ, ਸੋ ਇਸ ਵਜ੍ਹਾ ਕਰਕੇ ਆਪਾਂ ਜਲਦੀ ਜਲਦੀ ਆਪਾਂ ਜਿਹੜੀ ਵੀਡੀਓ ਵੀ ਸ਼ੂਟ ਕਰਨੀ ਹੁੰਦੀ ਹੈ, ਕਿਉਂਕਿ ਇਹ ਵੀ ਆਪਣਾ ਕੰਮ ਆ, ਇਹ ਵੀ ਆਪਾਂ ਛੱਡ ਨਹੀਂ ਸਕਦੇ।
ਘੱਟ ਗੈਸ 'ਤੇ ਇਹਨੂੰ ਸਿਰਫ ਦਸ ਸਕਿੰਟ ਲਈ ਹੋਰ ਪਕਾਉਣਾ ਇਸ ਤਰ੍ਹਾਂ ਹੀ ਬਿਨਾਂ ਪਾਣੀ ਤੋਂ। ਪਾਣੀ ਥੋੜ੍ਹਾ ਪਾਉਣਾ, ਕਿਉਂਕਿ ਜਿਹੜੀਆਂ ਸੁੱਕੀਆਂ ਸਬਜ਼ੀਆਂ ਹੁੰਦੀਆਂ ਉਹਨਾਂ ਦੇ ਵਿੱਚ ਨਾ ਆਲਰੇਡੀ ਪਾਣੀ ਹੁੰਦਾ ਵਾ, ਸੋ ਇਸ ਕਰਕੇ ਪਾਣੀ ਬਹੁਤ ਜ਼ਿਆਦਾ ਧਿਆਨ ਨਾਲ ਪਾਉਣਾ ਤੁਸੀਂ। ਬਾਕੀ ਜਦੋਂ ਵੀ ਆਪਾਂ ਜਿਹੜੀ ਸਬਜ਼ੀ ਆ, ਜਿਹੜੀ ਵੀ ਸੁੱਕੀ ਸਬਜ਼ੀ ਆ, ਜਦੋਂ ਆਪਾਂ ਉਹਨੂੰ ਇਸ ਤਰ੍ਹਾਂ ਹੀ ਹੈ ਨਾ ਮਤਲਬ ਪਾਣੀ ਤੋਂ ਬਿਨਾਂ ਜਿਹੜੇ ਤੇਲ ਦੇ ਵਿੱਚ ਮਿਕਸ ਕਰਕੇ ਥੋੜ੍ਹਾ ਜਿਹਾ ਫਰਾਈ ਕਰ ਲੈਂਦੇ ਹਾਂ ਤੜਕੇ ਦੇ ਵਿੱਚ, ਫਿਰ ਉਹ ਜਿਹੜੀ ਸਾਡੀ ਸਬਜ਼ੀ ਆ ਬਹੁਤ ਹੀ ਵਧੀਆ ਬਣਦੀ ਹੈ ਅਤੇ ਪਹਿਲਾਂ ਹੀ ਨਰਮ ਹੋ ਜਾਂਦੀ ਹੈ, ਫਿਰ ਸੇਕ ਬਹੁਤ ਘੱਟ ਲੱਗਦਾ। ਸੋ ਇਸ ਵਜ੍ਹਾ ਕਰਕੇ ਬ ਬਹੁਤ ਘੱਟ ਫਲੇਮ ਰੱਖਣੀ ਹੈਗੀ ਗੈਸ ਦੀ, ਫਿਰ ਤੁਸੀਂ ਜਿਹੜੀ ਆਪਣੀ ਸਬਜ਼ੀ ਪਕਾ ਸਕਦੇ ਹੋ। ਸੋ ਆਪਾਂ ਇਹ ਛੋਟੀ ਜਿਹੀ ਕੌਲੀ ਆ ਪਾਣੀ ਦੀ ਲਈ ਆ, ਸੋ ਤੁਸੀਂ ਇੰਨਾ ਕੁ ਪਾਣੀ ਪਾ ਲੈਣਾ ਵਾ। ਸੋ ਬਾਕੀ ਤੁਸੀਂ ਜਿੰਨੀ ਕੁ ਤੁਸੀਂ ਸਬਜ਼ੀ ਬਣਾ ਰਹੇ ਹੋ, ਤੁਸੀਂ ਉਸ ਹਿਸਾਬ ਨਾਲ ਪਾਓਗੇ। ਸੋ ਤੁਸੀਂ ਗਾੜ੍ਹੀ ਬਣਾਉਣੀ ਆ ਸਬਜ਼ੀ, ਬਾਹਲੀ ਸੁੱਕੀ ਸੁੱਕੀ ਕਈ ਲੋਕ ਪਸੰਦ ਕਰਦੇ ਨੇਗੇ। ਜੇ ਤੁਸੀਂ ਜ਼ਿਆਦਾ ਹੀ ਸੁੱਕੀ ਸੁੱਕੀ ਬਣਾਉਣੀ ਹੈਗੀ, ਫਿਰ ਤੁਸੀਂ ਜ਼ਿਆਦਾ ਆਇਲ ਪਾ ਸਕਦੇ ਹੋ। ਜੇ ਥੋੜ੍ਹੀ ਜਿਹੀ ਰਸ ਮਿੱਸੀ ਜਿਹੀ ਰੱਖਣੀ ਹੈ, ਫਿਰ ਤੁਸੀਂ ਆਇਲ ਵੱਧ ਘੱਟ ਵੀ ਪਾ ਸਕਦੇ ਹੋ, ਤੁਹਾਡੀ ਇੱਛਾ। ਸੋ ਇਸ ਤਰ੍ਹਾਂ ਹੀ ਵੀਹ ਮਿੰਟ ਲਈ ਪਕਾ ਲੈਣੀ। ਗੈਸ ਦੀ ਫਲੇਮ ਆ ਜਿਹੜੀ ਔਨ ਕਰਤੀ, ਜ਼ਿਆਦਾ ਹਾਈ ਕਰਤੀ ਆ। ਸੋ ਇਸ ਤਰ੍ਹਾਂ ਹੀ ਆਪਾਂ ਵੀਹ ਕੁ ਮਿੰਟ ਲਈ, ਪੰਦਰਾਂ ਵੀਹ ਮਿੰਟ ਲਈ ਇਸ ਤਰ੍ਹਾਂ ਪਕਾ ਲੈਣਾ। ਵਿੱਚ ਵਿੱਚ ਚੈੱਕ ਕਰੀ ਜਾਣਾ ਵੀ ਸਾਡੀ ਸਬਜ਼ੀ ਕਿੰਨੀ ਕੁ ਪੱਕ ਗਈ, ਕਿੰਨੀ ਕੁ ਨਾ ਪੱਕੀ। ਸੋ ਬਸ ਕੁਛ ਨਹੀਂ, ਅੱਜ ਆਪਾਂ ਜਿਹੜੀ ਸਿੰਪਲ ਜਿਹੀ ਰੋਟੀ ਬਣਾਵਾਂਗੇ, ਨਾਲ ਸਬਜ਼ੀ ਬਣੀ ਹੈ। ਸੋ ਬਸ। ਸੋ ਸਾਰੇ ਜਣੇ ਕਮੈਂਟ ਕਰਿਓ ਵੀ ਮੇਰਾ ਜਿਹੜਾ ਚੂੜਾ ਕਿਸ ਤਰ੍ਹਾਂ ਦਾ ਲੱਗ ਰਿਹਾ। ਮੈਨੂੰ ਬਾਹਲਾ ਸ਼ੌਂਕ ਆ ਚੂੜਾ ਪਾਉਣ ਦਾ, ਬਸ ਇਸ ਤਰ੍ਹਾਂ ਹੀ ਮੈਂ ਪਾ ਵੀ ਲੈਂਦੀ ਹਾਂ, ਕਦੇ ਕਦੇ ਲਾਹ ਕੇ ਰੱਖ ਦਿੰਦੀ ਹਾਂ। ਮੈਨੂੰ ਐਂ ਲੱਗਦਾ ਵੀ ਜਿਹੜੇ ਆਹ ਦਿਨ ਨੇ ਨਾ, ਫਿਰ ਇਹ ਦੁਬਾਰਾ ਨਹੀਂ ਆਉਣੇ ਹੈਗੇ। ਫਿਰ ਮਤਲਬ ਲੋਕ ਕਹਿਣਗੇ ਲੈ ਹੁਣ ਇਹ ਚੂੜਾ ਪਾਈ ਫਿਰਦੇ ਆ, ਇਹ ਵੋ। ਆਪਣੇ ਵਿਆਹ ਨੂੰ ਵੀ ਕਾਫੀ ਸਾਲ ਹੋ ਗਏ, ਪਰ ਫਿਰ ਵੀ ਆਪਾਂ ਚੂੜਾ ਨਹੀਂ ਲਾਉਂਦੇ। ਕਈਆਂ ਨੂੰ ਸ਼ੌਂਕ ਹੁੰਦਾ, ਕਈਆਂ ਨੂੰ ਨਹੀਂ ਹੁੰਦਾ। ਸੋ ਇਹ ਜਿਹੜਾ ਸਮਾਂ ਵਾ ਵੀ ਵਾਪਸ ਨਹੀਂ ਆਉਣਾ ਹੈਗਾ, ਅਤੇ ਮਤਲਬ ਜਿਹੜੀਆਂ ਰੀਝਾਂ ਨੇ ਉਹ ਟਾਈਮ ਦੇ ਟਾਈਮ ਦੇ ਅਕੋਰਡਿੰਗ ਪੁਗਾ ਲੈਣੀਆਂ ਚਾਹੀਦੀਆਂ, ਪਰ ਆਪਦੀ ਚਾਦਰ ਨੂੰ ਦੇਖ ਕੇ, ਕਹਿੰਦੇ ਹੁੰਦੇ ਆ ਨਾ, ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ ਨੇਗੇ। ਸੋ ਬਸ ਇੱਦਾਂ ਹੀ ਆਪਾਂ, ਮੇਰੀਆਂ ਤਾਂ ਛੋਟੀਆਂ ਛੋਟੀਆਂ ਖੁਆਇਸ਼ਾਂ ਨੇ, ਆਪਾਂ ਨੂੰ ਛੋਟੀਆਂ ਚੀਜ਼ਾਂ ਦੇ ਵਿੱਚ ਵੀ ਜ਼ਿਆਦਾ ਖੁਸ਼ ਰਹਿਣਾ ਚਾਹੀਦਾ ਵਾ। ਜ਼ਰੂਰੀ ਨਹੀਂ ਹੁੰਦਾ ਹੈਗਾ ਵੀ ਮਹਿੰਗੇ ਤੋਹਫੇ, ਮਹਿੰਗੀਆਂ ਚੀਜ਼ਾਂ ਦੇ ਨਾਲ ਹੀ ਆਪਾਂ ਕੋਈ ਖੁਸ਼ ਰਹਿ ਸਕਦੇ ਹੈਗੇ। ਸੋ ਸਰਦਾਰ ਨੇ ਆਪਾਂ ਨੂੰ ਰਿੰਗ ਗਿਫਟ ਕੀਤੀ ਸੀ, ਆਹ ਵਾਲੀ ਆਹ ਵਾਲੀ ਰਿੰਗ ਮੈਨੂੰ ਸਰਦਾਰ ਨੇ ਗਿਫਟ ਕੀਤੀ ਸੀਗੀ ਕੱਲ੍ਹ। ਸੋ ਦੇਖੋ ਕਿੰਨੀ ਸੋਹਣੀ ਹੈ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਸਰਦਾਰ ਸਾਹਿਬ ਮਤਲਬ ਬਹੁਤ ਪਿਆਰ ਕਰਦੇ ਨੇਗੇ ਕਰਦੇ ਨੇਗੇ। ਸੋ ਉਹਨਾਂ ਨੇ ਗਿਫਟ ਦਿੱਤਾ, ਉਹਨਾਂ ਦੀ ਕਮਾਈ ਦੇ ਵਿੱਚੋਂ ਇਹ ਗਿਫਟ ਜਿਹੜਾ ਮੈਨੂੰ ਮਿਲਿਆ। ਸੋ ਮਤਲਬ ਬਹੁਤ ਵਧੀਆ ਲੱਗਦਾ ਹੈ ਨਾ।
ਵੀ ਛੋਟੇ ਛੋਟੇ ਗਿਫਟਾਂ ਨਾਲ ਵੀ ਆਪਾਂ ਐਂ ਨਹੀਂ ਹੁੰਦਾ ਹੈਗਾ ਹੈ ਨਾ। ਪਰ ਮੇਰੇ ਕੋਲ ਗੋਲਡ ਦੀ ਵੀ ਹੈਗੀ ਆ, ਪਰ ਮੈਂ ਗੋਲਡ ਦੀ ਪਾਉਂਦੀ ਨਹੀਂ, ਕਿਉਂਕਿ ਇੱਧਰ ਉੱਧਰ ਰੱਖ ਕੇ ਮੈਂ ਭੁੱਲ ਜਾਂਦੀ ਹਾਂ। ਮੇਰੀ ਥੋੜ੍ਹੀ ਮੈਮਰੀ ਘੱਟ ਹੈਗੀ, ਸੋ ਇਸ ਵਜ੍ਹਾ ਕਰਕੇ ਮਤਲਬ ਮੈਂ ਜ਼ਿਆਦਾ ਚੀਜ਼ਾਂ ਨੂੰ ਭੁੱਲ ਜਾਂਦੀ ਹੈਗੀ। ਕੁਛ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਾਂ ਯਾਦ ਰੱਖ ਲੈਂਦੇ ਹਾਂ, ਪਰ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਆਪਾਂ ਭੁੱਲ ਜਾਂਦੇ ਹਾਂ। ਸੋ ਹਰ ਚੀਜ਼ ਵੀ ਨਹੀਂ ਆਪਾਂ ਭੁੱਲਦੇ ਹੁੰਦੇ, ਸਾਰਿਆਂ ਦੇ ਅੰਦਰ ਅਲੱਗ ਅਲੱਗ ਕੁਆਲਿਟੀਜ਼ ਹੁੰਦੀਆਂ ਨੇਗੀਆਂ। ਸੋ ਬਸ ਮੈਂ ਇਸ ਤਰ੍ਹਾਂ ਜਿਹੜੀਆਂ ਚੀਜ਼ਾਂ ਰੱਖ ਕੇ ਭੁੱਲ ਜਾਂਦੀ ਹਾਂ, ਇਸ ਕਰਕੇ ਫਿਰ ਮੈਂ ਚਾਂਦੀ ਜਿਹੜੀ ਰਿੰਗ ਸਰਦਾਰ ਸਾਹਿਬ ਨੇ ਬਣਾ ਕੇ ਦਿੱਤੀ। ਸੋ ਗੋਲਡ ਵੈਸੇ ਵੀ ਮੈਂ ਨਾ ਪਾ ਨਹੀਂ ਸਕਦੀ ਹੈਗੀ ਜ਼ਿਆਦਾ, ਮਤਲਬ ਮੈਨੂੰ ਵੀ ਸੂਟ ਨਹੀਂ ਕਰਦਾ ਹੈਗਾ, ਮੇਰੇ ਕੰਨ ਵੀ ਦੁਖਣ ਲੱਗ ਜਾਂਦੇ ਨੇਗੇ, ਇਸ ਕਰਕੇ ਮੈਂ ਜ਼ਿਆਦਾ ਨਹੀਂ ਪਾ ਸਕਦੀ ਹੈਗੀ ਗੋਲਡ ਵਗੈਰਾ ਵੀ। ਸੋ ਕਦੇ ਕਦੇ ਮੈਨੂੰ ਚਾਅ ਜਿਹਾ ਉੱਠਦਾ, ਫਿਰ ਮੈਂ ਪਾ ਲੈਂਦੀ ਹੁੰਦੀ ਹਾਂ। ਵਾਲਾ ਵਲੋਗ ਆ ਜਿਹੜਾ ਉਹ ਕੱਲ੍ਹ ਮੈਂ ਪਾਉਣਾ ਸੀਗਾ, ਪਰ ਮੈਂ ਪਾਉਣਾ ਐਡੀਟਿੰਗ ਕਰਨੀ ਸੀ। ਅੱਜ ਬਾਰਿਸ਼ ਆ ਗਈ, ਬਾਰਿਸ਼ ਦੇ ਵਿੱਚ ਇੰਨਾ ਜ਼ਿਆਦਾ ਕੰਮ ਹੋ ਜਾਂਦਾ ਵਾ, ਖਲਾਰਾ ਵਾਧੂ ਹੀ ਪੈ ਜਾਂਦਾ ਹੈ ਨਾ, ਤੁਹਾਨੂੰ ਪਤਾ ਗਾਹ ਜਿਹਾ ਪੈ ਜਾਂਦਾ ਪਾਣੀ ਪਾਣੀ ਹੋ ਕੇ। ਸੋ ਇਸ ਤਰ੍ਹਾਂ ਕਰਕੇ ਫਿਰ ਆਪਣੀ ਜਿਹੜੀ ਐਡੀਟਿੰਗ ਆ ਹੋ ਨਹੀਂ ਪਾਈ ਹੈਗੀ। ਫਿਰ ਮੈਂ ਥੱਕ ਗਈ, ਮੈਂ ਪਰੌਂਠੇ ਬਣਾ ਕੇ ਖਾ ਗਈ, ਉਹਦੇ ਨਾਲ ਮੈਨੂੰ ਬਹੁਤ ਜ਼ਿਆਦਾ ਨੀਂਦ ਆ ਗਈ। ਮੈਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਸਾਢੇ ਚਾਰ ਹੋ ਗਏ। ਸੋ ਇਸ ਵਜ੍ਹਾ ਕਰਕੇ ਬਸ ਬਾਕੀ ਕੰਮ ਕਰੀ ਗਏ, ਕਿਉਂਕਿ ਸੱਤ ਜਾਂ ਸਾਢੇ ਸੱਤ ਵਜੇ ਮੇਰੀ ਜਿਹੜੀ ਵਲੋਗ ਆ ਉਹ ਅਪਲੋਡ ਕਰਨਾ ਹੁੰਦਾ ਵਾ। ਸੋ ਕਾਫੀ ਮਤਲਬ ਜ਼ਿਆਦਾ ਸਮਾਂ ਲੱਗ ਜਾਂਦਾ ਵਾ ਇੱਕ ਹਜ਼ਾਰ ਕੁਆਲਿਟੀ 'ਤੇ, ਫਿਰ ਉਹ ਜਲਦੀ ਐਕਸਪੋਰਟ ਨਹੀਂ ਹੁੰਦੀ ਹੈਗੀ ਵੀਡੀਓ। ਐਕਸਪੋਰਟ ਹੋਣ ਨੂੰ ਵੀ ਟਾਈਮ ਲੱਗਦਾ, ਜਦੋਂ ਆਪਾਂ ਐਡੀਟਿੰਗ ਕਰਕੇ ਬਣਾ ਦਿੰਦੇ ਹਾਂ ਨਾ, ਫਿਰ ਐਕਸਪੋਰਟ ਹੋਣ ਨੂੰ ਵੀ ਟਾਈਮ ਲੱਗ ਜਾਂਦਾ, ਐਕਸਪੋਰਟ ਹੋਣ ਨੂੰ ਵੀ ਜ਼ਿਆਦਾ ਫਿਰ ਟਾਈਮ ਲੱਗ ਜਾਂਦਾ ਵਾ। ਫਿਰ ਉਸ ਤੋਂ ਬਾਅਦ ਜੇ ਜਿਹੜਾ ਆਪਾਂ ਐਕਸਪੋਰਟ ਕਰ ਲਈ, ਫਿਰ ਉਹ ਤੋਂ ਬਾਅਦ ਅਪਲੋਡ ਹੋਣ ਨੂੰ, ਕਿਉਂਕਿ ਅਸੀਂ ਪਿੰਡ ਦੇ ਵਿੱਚ ਰਹਿੰਦੇ ਹਾਂ, ਜ਼ਿਆਦਾ ਰੇਂਜ ਨਹੀਂ ਆਉਂਦੀ ਹੈਗੀ। ਸਰਦਾਰ ਜੀ ਕੋਲ ਫਾਈਵ ਜੀ ਫੋਨ ਹੈ, ਇਸ ਵਜ੍ਹਾ ਕਰਕੇ ਮੈਂ ਉਹਨਾਂ ਦਾ ਹੋਟਸਪੋਟ ਔਨ ਕਰਕੇ ਮੇਰਾ ਤਾਂ ਜਿਹੜਾ ਡੇਢ ਕੁ ਜੀ ਬੀ ਹੁੰਦਾ ਉਹ ਮੁੱਕ ਜਾਂਦਾ ਵਾ, ਕਿਉਂਕਿ ਇੰਸਟਾਗ੍ਰਾਮ 'ਤੇ ਰੀਲਸ ਵਗੈਰਾ ਮੈਂ ਬਣਾਉਂਦੀ ਰਹਿੰਦੀ ਹਾਂ ਜਾਂ ਇੰਸਟਾਗ੍ਰਾਮ 'ਤੇ ਦੇਖਦੇ ਹਾਂ। ਫਿਰ ਮੇਰੀ ਫਰੈਂਡ ਆ ਜਿਹੜੀ ਵਲੋਗ ਬਣਾਉਂਦੀ ਆ, ਉਹਦੇ ਵੀ ਮੈਂ ਵਲੋਗ ਵਗੈਰਾ ਚੈੱਕ ਕਰ ਲੈਂਦੀ ਹਾਂ। ਸੋ ਆਪਾਂ ਜਦੋਂ ਜਾਵਾਂਗੇ ਉਹਨਾਂ ਨਾਲ ਵੀਡੀਓ ਜ਼ਰੂਰ ਸ਼ੂਟ ਕਰਾਂਗੇ। ਫਿਰ ਆਪਾਂ ਤਾਂ ਇਸ ਤਰ੍ਹਾਂ ਨਾ ਕਾਫੀ ਜ਼ਿਆਦਾ ਸਮਾਂ ਲੱਗ ਜਾਂਦਾ ਇਹ ਚੀਜ਼ਾਂ ਕਰਨ ਨੂੰ। ਲੋਕ ਕਹਿ ਦਿੰਦੇ ਆ ਵੀ ਵੀਡੀਓ ਅਸੀਂ ਬਣਾਉਣੀਆਂ ਨੇ ਇੱਦਾਂ ਨਾ, ਮਤਲਬ ਇਹ ਚੀਜ਼ਾਂ ਨੂੰ ਵੀ ਬਹੁਤ ਜ਼ਿਆਦਾ ਟਾਈਮ ਲੱਗਦਾ। ਜਿਹੜੇ ਕੰਮ ਕਰਦੇ ਨੇ ਉਹਨਾਂ ਨੂੰ ਤਾਂ ਪਤਾ ਵਾ, ਜਿਹੜੇ ਨਹੀਂ ਕਰਦੇ ਉਹਨਾਂ ਦੀ ਤਾਂ ਬਸ ਗੱਲਾਂ ਹੁੰਦੀਆਂ ਨੇਗੀਆਂ। ਸੋ ਖੂਹ ਢੱਠੇ ਖੂਹ 'ਚ ਜਾਣ ਇਹੋ ਜਿਹੇ ਲੋਕ ਜਿਹੜੇ ਮਤਲਬ ਕਹਿੰਦੇ ਆ ਵੀ ਐਂ ਪਾਉਂਦੇ ਆ ਯੇ ਵੋ। ਕਾਫੀ ਜ਼ਿਆਦਾ ਲੋਕ ਗੱਲਾਂ ਕਰਦੇ ਨੇਗੇ ਵੀ ਨਾ ਬਈ ਇਹ ਵੀਡੀਓ ਬਣਾਉਂਦੀ ਰਹਿੰਦੀ ਹੈ ਯੇ ਵੋ ਕੁਛ ਵੀ ਹੈ ਨਾ। ਜ਼ਰੂਰੀ ਨਹੀਂ ਹੈਗਾ ਵੀ ਸਾਡੇ ਕੋਲ ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ ਹੈਗੀ। ਦੁੱਖ ਤਕਲੀਫ ਹੁੰਦੇ ਨੇਗੇ, ਪਰ ਉਹ ਚੀਜ਼ਾਂ ਥੋੜ੍ਹੀ ਆਪਾਂ ਆਪਦਾ ਜੇ ਦੁੱਖ ਹੀ ਦੱਸੀ ਜਾਵਾਂਗੇ ਤਾਂ ਫਿਰ ਅਸੀਂ ਆਪਦੇ ਕੰਮ ਕਿਵੇਂ ਕਰਾਂਗੇ, ਹੈ ਨਾ। ਸੋ ਬਹੁਤ ਚੀਜ਼ਾਂ ਹੁੰਦੀਆਂ ਨੇਗੀਆਂ ਲਾਈਫ ਦੇ ਵਿੱਚ। ਜ਼ਰੂਰੀ ਹੁੰਦਾ ਹੈਗਾ ਵੀ ਜੇ ਅਸੀਂ ਵੀਡੀਓ ਬਣਾ ਰਹੇ ਹਾਂ, ਵੀਡੀਓ ਦੇ ਵਿੱਚ ਹੱਸ ਰਹੇ ਹਾਂ, ਜ਼ਰੂਰੀ ਨਹੀਂ ਹੁੰਦਾ ਸਾਡੀ ਲਾਈਫ ਜਿਹੜੀ ਅਸੀਂ ਖੁਸ਼ ਹੀ ਹੁੰਦੇ ਹੈਗੇ। ਸੋ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਸਾਰਿਆਂ ਦੀ ਲਾਈਫ ਦੇ ਵਿੱਚ, ਇੱਦਾਂ ਨਹੀਂ ਹੁੰਦਾ ਹੈਗਾ। ਸੋ ਬਸ ਇਸ ਤਰ੍ਹਾਂ ਹੀ ਆਪਾਂ ਵੀਡੀਓ ਵਗੈਰਾ ਬਣਾ ਲੈਂਦੇ ਹਾਂ। ਕਹਿੰਦੇ ਹੁੰਦੇ ਵੀ ਜੇ ਕੰਮ 'ਚ ਲੱਗੇ ਰਵਾਂਗੇ ਤਾਂ ਜ਼ਿਆਦਾ ਵਧੀਆ। ਅਤੇ ਮਤਲਬ ਕਈ ਲੋਕ ਗੱਲਾਂ ਕਰਦੇ ਨੇ ਕਿ ਫਿਰ ਆਪਸ 'ਚ ਆਪਣੇ ਕੋਲ ਆ ਕੇ ਕਿਤੇ ਨਾ ਕਿਤੇ ਤਾਂ ਗੱਲ ਪਹੁੰਚ ਹੀ ਜਾਂਦੀ ਹੈ ਨਾ। ਸੋ ਇਸ ਵਜ੍ਹਾ ਕਰਕੇ ਸੋ ਮੇਰਾ ਇਹੀ ਕਹਿਣਾ ਵਾ ਬਈ ਮੇਰੇ ਸ ਮੇਰੇ ਬਾਰੇ ਸੋਚ ਸਮਝ ਕੇ ਭੌਂਕਿਆ ਕਰੋ, ਕਿਉਂਕਿ ਤੁਹਾਡੇ ਘਰ ਪਹੁੰਚਣ ਤੋਂ ਪਹਿਲਾਂ ਗੱਲ ਮੇਰੇ ਤੱਕ ਪਹੁੰਚ ਜਾਂਦੀ ਹੈ। ਸੋ ਇਸ ਵਜ੍ਹਾ ਕਰਕੇ ਵੀ ਜ਼ਿਆਦਾ ਆਪਾਂ ਨੂੰ, ਮੈਨੂੰ ਜ਼ਿਆਦਾ ਨਹੀਂ ਉਹ ਹੁੰਦਾ ਹੈਗਾ ਵੀ ਕੋਈ ਕੀ ਕਹਿ ਰਿਹਾ, ਮੈਨੂੰ ਕੋਈ ਪਰਵਾਹ ਨਹੀਂ ਹੈਗੀ। ਸਿਰਫ ਮੈਨੂੰ ਪਰਿਵਾਰ, ਆਪਦੀ ਫੈਮਿਲੀ ਨਾਲ ਮਤਲਬ ਆ ਮੈਨੂੰ, ਹੋਰ ਮੈਨੂੰ ਕਿਸੇ ਚੀਜ਼ ਨਾਲ ਕੋਈ ਮਤਲਬ ਨਹੀਂ ਹੈਗਾ। ਕੋਈ ਕੀ ਸੋਚ ਰਿਹਾ, ਕੀ ਕਹਿ ਰਿਹਾ, ਅਗਲੇ ਦੀ ਲਾਈਫ ਭਾਵੇਂ ਸਾਡੇ ਕੋਈ ਸਾਹਮਣੇ ਕੁਛ ਕਰ ਰਿਹਾ, ਚਾਹੇ ਸਾਡੀ ਨਿਗਾਹ ਤੋਂ ਪਰੇ ਕਰ ਰਿਹਾ ਵਾ, ਫਿਰ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਕੋਈ ਕੁਛ ਵੀ ਕਰੀ ਜਾਵੇ, ਆਪਾਂ ਨੂੰ ਜਰਾ ਵੀ ਫਰਕ ਨਹੀਂ ਪੈਂਦਾ। ਸੋ ਮੈਨੂੰ ਤਾਂ ਖਾਸ ਕਰਕੇ ਨਹੀਂ ਪੈਂਦਾ ਹੈਗਾ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਲਾਈਫ ਦੇ ਵਿੱਚ ਬਥੇਰੇ ਉਤਰਾਅ ਚੜ੍ਹਾਅ ਆਉਂਦੇ ਨੇਗੇ ਜਿਹੜੇ ਆਪਾਂ ਮਤਲਬ ਫੇਸ ਕਰਦੇ ਹੈਗੇ, ਹੈ ਨਾ। ਅਤੇ ਜ਼ਰੂਰੀ ਨਹੀਂ ਹੁੰਦਾ ਹੈਗਾ ਜਿਹੜੇ ਵਲੋਗਰ ਨੇਗੇ ਉਹਨਾਂ ਦੀ ਲਾਈਫ ਦੇ ਵਿੱਚ ਕੋਈ ਜ਼ਿਆਦਾ ਵੀ ਉਹ ਨਹੀਂ ਹੈਗਾ। ਸਾਰੇ ਆਪਦੀ ਲਾਈਫ ਦੇ ਵਿੱਚ ਕੋਈ ਨਾ ਕਿਸੇ ਕਿਸੇ ਨੇ ਕਿਸੇ ਨਾ ਕਿਸੇ ਦਾ ਦੁੱਖ ਨਾ ਵੀ ਹੁੰਦਾ ਹੀ ਹੁੰਦਾ ਵਾ। ਨਾਨਕ ਦੁਖੀਆ ਸਭ ਸੰਸਾਰ, ਹੈ ਨਾ। ਸੋ ਜ਼ਰੂਰੀ ਨਹੀਂ ਹੁੰਦਾ ਹੈਗਾ ਸਾਰੇ ਆਏਂ ਮਤਲਬ ਕਈ ਲੋਕ ਕਹਿੰਦੇ ਇੱਦਾਂ ਵੀਡੀਓ ਬਣਾਉਂਦੇ, ਉੱਦਾਂ ਬਣਾਉਂਦੀ ਆ। ਕਹੀ ਜਾਓ ਭਾਈ, ਚੰਗਾ ਮਸ਼ਹੂਰ ਕਰਨ ਲੱਗੇ ਹੋ, ਵਧੀਆ ਗੱਲ ਆ ਨਾ। ਅਤੇ ਬਸ ਇੱਥੋਂ ਹੀ ਪਤਾ ਲੱਗ ਜਾਂਦਾ ਵੀ ਤੁਸੀਂ ਉੱਪਰ ਜਾ ਰਹੇ ਹੋ, ਇਸ ਵਜ੍ਹਾ ਕਰਕੇ ਤੁਹਾਡੀਆਂ ਗੱਲਾਂ ਹੋ ਰਹੀਆਂ ਚਾਰ ਚੁਫੇਰੇ। ਚਲੋ ਚੰਗੀ ਗੱਲ ਆ। ਬਾਕੀ ਨਾ ਲੋਕ ਆਪਦੇ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਸਾਡੀਆਂ ਗੱਲਾਂ ਕਰਦੇ ਨੇਗੇ, ਇਹ ਵੀ ਬਹੁਤ ਵੱਡੀ ਗੱਲ ਹੈ, ਇਹ ਵੀ ਤਰੱਕੀ ਹੁੰਦੀ ਹੈ ਇੱਕ ਨਾ। ਚਲੋ ਕੋਈ ਗੱਲ ਨਹੀਂ, ਆਪਾਂ ਸਬਜ਼ੀ ਚੈੱਕ ਕਰ ਲੈਂਦੇ ਕਿੱਦਾਂ ਦੀ ਬਣੀ। ਅੱਜ ਤਾਂ ਬਾਹਲੀਆਂ ਜ਼ਿਆਦਾ ਗੱਲਾਂ ਕਰ ਲਈਆਂ ਨਾ, ਇੰਨੀਆਂ ਤਾਂ ਮੈਂ ਕਰਦੀ ਨਹੀਂ ਹੈਗੀ ਜਿਹੜੀ ਕੁਕਿੰਗ ਹੁੰਦੀ ਹੈ। ਪਰ ਮੈਨੂੰ ਐਂ ਹੁੰਦਾ ਵੀ ਕੁਕਿੰਗ ਦੇ ਵਿੱਚ ਕੁਕਿੰਗ ਦੀਆਂ ਗੱਲਾਂ ਕੀਤੀਆਂ ਜਾਣ ਅਤੇ ਬਾਕੀ ਆਪਾਂ ਆਹ ਵੀ ਕਰ ਲਈਏ ਤਾਂ ਕਿ ਜਿਹੜੇ ਮੇਰੇ ਪਿਆਰੇ ਪਿਆਰੇ ਵਿਊਵਰਸ ਨੇ ਉਹ ਬੋਰ ਨਾ ਹੋਣ। ਸੋ ਉਹਨਾਂ ਨੂੰ ਵੀ ਵਧੀਆ ਲੱਗੇ ਵੀਡੀਓ ਦੇਖਣ ਨੂੰ, ਗੱਲਾਂ ਸੁਣਨ ਨੂੰ ਚੰਗੀਆਂ ਲੱਗਣ। ਸੋ ਲਓ ਜੀ, ਬਸ ਆਪਣੀ ਵੀਡੀਓ ਅੱਜ ਇਸ ਤਰ੍ਹਾਂ ਦੀ ਸੀ। ਆਪਣੀ ਸਬਜ਼ੀ ਵਗੈਰਾ ਚੈੱਕ ਕਰ ਲੈਂਦੇ ਹਾਂ। ਸੋ ਵੀਡੀਓ ਵਧੀਆ ਲੱਗਦੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਜ਼ਰੂਰ ਦੱਬ ਦਿਆ ਕਰੋ ਜੀ। ਸੋ ਜਿਹੜੇ ਸਮੇਂ ਸਿਰ ਰਹਿੰਦੇ ਨਾ ਸ਼ੌਂਕ ਪੁਗਾ ਲੈਣੇ ਚਾਹੀਦੇ ਆ। ਸੋ ਬਾਕੀ ਤੁਸੀਂ ਸ਼ੌਂਕ ਆ ਉਹ ਆਪਦੇ ਹਿਸਾਬ ਦੇ ਨਾਲ ਪੁਗਾਉਣੇ ਹੁੰਦੇ ਨੇਗੇ। ਤੁਹਾਡੀ ਇਨ ਕਿੰਨੀ ਇਨਕਮ ਆ, ਕਿੰਨੀ ਨਹੀਂ ਹੈਗੀ, ਜ਼ਰੂਰੀ ਨਹੀਂ ਹੁੰਦਾ ਹੈਗਾ ਆਪਾਂ ਕੋਈ ਗੋਲਡ ਜਾਂ ਸਿਲਵਰ ਹੀ ਪਾ ਕੇ ਦਿਖਾਉਣਾ ਵਾ। ਸੋ ਜਿਹੜੇ ਆਪਣੇ ਸ਼ੌਂਕ ਨੇ ਨਾ ਸਮੇਂ ਸਿਰ ਪੁਗਾ ਲੈਣੇ ਚਾਹੀਦੇ ਨੇਗੇ। ਕਈ ਵਾਰੀ ਪਤਾ ਕੀ ਹੁੰਦਾ, ਆਪਣੇ ਲਾਈਫ ਦੇ ਵਿੱਚ ਕਈ ਲੋਕ ਆਪਾਂ ਇਸ ਤਰ੍ਹਾਂ ਦੇ ਮਿਲੇ ਹੁੰਦੇ ਆ ਉਹਨਾਂ ਨੂੰ। ਥੋੜ੍ਹਾ ਗੈਸ ਆਪਾਂ ਘੱਟ ਕਰ ਲੈਂਦੇ ਹਾਂ, ਕਿਉਂਕਿ ਗੱਲ ਕਰਦੇ ਕਰਦੇ ਹੋਰ ਉੱਧਰ ਸਬਜ਼ੀ ਸੜ ਜੇ ਆਪਣੀ। ਕਈ ਲੋਕ ਇਹੋ ਜਿਹੇ ਹੁੰਦੇ ਆ ਵੀ ਹੈ ਨਾ, ਉਹਨਾਂ ਦੀ ਸਾਰੀ ਉਮਰ ਕੰਮ ਕਰਦੇ ਕਰਦੇ ਲੰਘ ਜਾਂਦੀ ਹੈ, ਹੈ ਨਾ। ਸੋ ਆਪਣੇ ਕੁਛ ਆਸ ਪਾਸ, ਕੁਛ ਮਾਵਾਂ, ਕੁਛ ਹੋਰ ਇੰਸਪਾਇਰ ਹੋਏ ਹੁੰਦੇ ਹੈਗੇ ਆਪਾਂ ਉਹਨਾਂ ਤੋਂ ਵੀ ਮਤਲਬ ਨਾ ਉਹਨਾਂ ਦੀ ਉਮਰ ਆ ਜਿਹੜੀ ਵੀ ਮਤਲਬ ਕੰਮ ਕਰਦੇ ਹੀ ਲੰਘ ਗਈ, ਜਿਹੜੀ ਉਮਰ 'ਚ ਲਾਉਣ ਪਾਉਣ ਦਾ ਸ਼ੌਂਕ ਹੁੰਦਾ ਵਾ, ਹੈ ਨਾ, ਅਤੇ ਉਹ ਬਸ ਐਂ ਕੰਮ ਕਾਰਾਂ 'ਚ ਲੰਘ ਜਾਂਦੀ ਹੈਗੀ। ਸੋ ਇਸ ਵਜ੍ਹਾ ਕਰਕੇ ਨਾ ਵੀ ਕਦੇ ਕਦੇ ਐਂ ਜਿਹਾ ਲੱਗਦਾ ਹੁੰਦਾ ਵੀ ਬਾਹਲਿਆਂ ਨਾਲੋਂ ਸੌਖੇ ਆਂਗੇ ਆਪਾਂ, ਬਸ ਬਾਹਲੇ ਜ਼ਿਆਦਾ ਲੋਕਾਂ ਨਾਲੋਂ ਤਾਂ ਆਪਾਂ ਵਧੀਆ ਹੀ ਹੈਗੇ ਬਹੁਤ ਜ਼ਿਆਦਾ।
ਸੋ ਕਹਿੰਦੇ ਹੁੰਦੇ ਫਿਰ ਜਿਹੜੀ ਆਹ ਜਿਹੜੀ ਉਮਰ ਆ, ਇਹ ਦੁਬਾਰਾ ਨਹੀਂ ਆਉਣੀ ਹੈਗੀ। ਜੇ ਆਪਾਂ ਮਤਲਬ ਅੱਗੇ ਜਾ ਕੇ ਥੋੜ੍ਹਾ ਜਿਹਾ ਹੋਰ ਲੇਟ ਹੋ ਜਾਂਦੇ ਸ਼ੌਂਕ ਪਵਾਉਣ ਨੂੰ, ਫਿਰ ਅਗਲਾ ਕਹਿੰਦਾ, ਜੇ ਚਾਰ ਪੈਸਿਆਂ ਦੀ ਵੇਟ ਕਰਦੇ ਰਹਿੰਦੇ, ਫਿਰ ਅਗਲਾ ਕਹਿੰਦਾ ਲੈ ਹੁਣ ਇਹਨੂੰ ਮਤਲਬ ਸੂਟ ਰੰਗ ਇਸ ਤਰ੍ਹਾਂ ਦੇ ਆ ਜਾਂਦੇ ਜਾਂ ਕੁਛ ਵੀ। ਸੋ ਪਰ ਚਲੋ ਵਧੀਆ ਹੀ ਆ ਬਾਕੀ ਹੈ ਨਾ, ਜਿਹੜਾ ਕੁਛ ਪਰਮਾਤਮਾ ਨੇ ਦਿੱਤਾ ਉਨੇ 'ਚ ਆਪਾਂ ਨੂੰ ਖੁਸ਼ ਰਹਿਣਾ ਚਾਹੀਦਾ ਵਾ। ਸੋ ਆਪਾਂ ਨਾ ਮਾਈਕ ਲਾ ਕੇ ਵੀਡੀਓ ਬਣਾਉਂਦੇ ਹੈਗੇ ਇਸ ਤਰ੍ਹਾਂ, ਮੈਂ ਮਾਈਕ ਲਗਾ ਲੈਂਦੀ ਹਾਂ, ਫਿਰ ਇਸ ਤਰ੍ਹਾਂ ਵੀਡੀਓ ਬਣਾ ਲੈਂਦੀ ਹੁੰਦੀ ਹੈਗੀ। ਕਈ ਵਾਰੀ ਕੀ ਹੁੰਦਾ ਵਾ, ਜਿਵੇਂ ਘਰ ਦੇ ਵਿੱਚ ਸਾਰੇ ਬੋਲਦੇ ਚੱਲਦੇ ਹੁੰਦੇ ਹੈਗੇ, ਫਿਰ ਆਪਾਂ ਇਸ ਤਰ੍ਹਾਂ ਵੀਡੀਓ ਬਣਾ ਨਹੀਂ ਸਕਦੇ ਹੈਗੇ, ਕਿਉਂਕਿ ਜਿਹੜੀ ਉਹਨਾਂ ਦੀ ਵੋਇਸ ਰਿਕਾਰਡਿੰਗ ਉਹ ਵਿੱਚ ਐਡ ਹੋ ਜਾਂਦੀ ਹੈਗੀ। ਜਦੋਂ ਉਹ ਐਡ ਹੋ ਜਾਂਦੀ ਹੈਗੀ, ਫਿਰ ਮਤਲਬ ਡਿਸਟਰਬ ਹੋ ਜਾਂਦੇ ਆ ਵਲੋਗ, ਉਹਦੇ ਵਿੱਚ ਵਧੀਆ ਨਹੀਂ ਬਣਦਾ, ਆਪਣੀ ਆਵਾਜ਼ ਤਾਂ ਆਉਂਦੀ ਨਹੀਂ, ਪਿੱਛੋਂ ਜਿਹੜਾ ਬੈਕ ਸਾਊਂਡ ਹੁੰਦਾ ਉਹ ਸੁਣੀ ਜਾਂਦਾ ਰਹਿੰਦਾ ਵਾ। ਸੋ ਇਸ ਵਜ੍ਹਾ ਕਰਕੇ ਜਿਹੜੀ ਨੋਇਜ਼ ਵਗੈਰਾ ਹੁੰਦੀ ਹੈਗੀ ਉਹਨੂੰ ਕਵਰ ਕਰ ਲੈਂਦਾ ਵਾ ਅਤੇ ਆਪਣੀ ਜਿਹੜੀ ਵੋਇਸ ਆ ਉਹ ਵਧੀਆ ਅੱਗੇ ਆਪਣੇ ਨਾ ਸ਼ੋਅ ਕਰ ਦਿੰਦਾ ਵਾ। ਸੋ ਇਸ ਵਜ੍ਹਾ ਕਰਕੇ ਆਪਾਂ ਫਿਰ ਕਦੇ ਕਦੇ ਜਿਹੜਾ ਮੈਂ ਬੈਕ ਵੋਇਸ ਕਰਦੀ ਹੁੰਦੀ ਹੈਗੀ, ਉਹ ਮਾਈਕ ਲਗਾ ਕੇ ਕਰਦੀ ਹੁੰਦੀ ਹਾਂ, ਤਾਂ ਕਿ ਜਿਹੜੀ ਆਪਣੀ ਵੋਇਸ ਆ ਵਧੀਆ ਆਵੇ। ਜਾਂ ਕਈ ਵਾਰੀ ਨਾ ਮਾਈਕ ਵਗੈਰਾ ਚੱਕਣ ਦਾ ਟਾਈਮ ਨਹੀਂ ਲੱਗਦਾ, ਸੋ ਇਸ ਤਰ੍ਹਾਂ ਵੀ ਹੋ ਜਾਂਦਾ ਵਾ। ਸੋ ਹੌਲੀ ਹੌਲੀ ਆਪਾਂ ਸਿੱਖ ਰਹੇ ਹਾਂ, ਜ਼ਿੰਦਗੀ ਸਿਖਾ ਰਹੀ ਹੈ ਬਹੁਤ ਕੁਛ।
ਜੀ ਆਪਾਂ ਸਬਜ਼ੀ ਚੈੱਕ ਕਰ ਲੈਂਦੇ ਹਾਂ ਬਣ ਗਈ ਕਿ ਨਾ ਬਣੀ। ਬਣੀ ਪਈ ਹੈ ਸਬਜ਼ੀ ਆਪਣੀ। ਸੋ ਦੇਖੋ ਪੂਰੀ ਸੁੱਕੀ, ਆਪਣੀ ਬਹੁਤ ਹੀ ਵਧੀਆ ਸੁੱਕੀ ਸੁੱਕੀ ਸਬਜ਼ੀ ਬਣੀ ਹੈ। ਸੋ ਆਪਾਂ ਤੁਹਾਨੂੰ ਪਲੇਟਿੰਗ ਕਰਕੇ ਦਿਖਾ ਦਿੰਦੇ ਹਾਂ।
ਸੋ ਇਹ ਸੀ ਆਪਣਾ ਅੱਜ ਦਾ ਵਲੋਗ ਜਾਂ ਰੈਸਪੀ ਕਹਿ ਸਕਦੇ ਹਾਂ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਜੀ। ਸੋ ਵੀਡੀਓ ਦੇਖਣ ਲਈ ਧੰਨਵਾਦ।
ਜਲਦੀ ਜਲਦੀ ਬਣਾਈ ਹੈਗੀ, ਸੋ ਬਹੁਤ ਜਲਦੀ ਜਲਦੀ ਚ ਮੈਂ ਸਬਜ਼ੀ ਬਣਾਈ ਹੈ। ਬਹੁਤ ਹੀ ਸਵਾਦ ਬਣਦੀ ਹੈ ਜਿਹੜੀ ਇਹ ਸਬਜ਼ੀ ਬਣਦੀ ਹੈ ਇਸ ਤਰ੍ਹਾਂ। ਸੋ ਤੁਸੀਂ ਜਾ ਕੇ ਟਰਾਈ ਕਰਕੇ ਦੇਖੋ ਤੇ ਬਣਾਓ, ਸਾਰਿਆਂ ਨੂੰ ਖਵਾਓ। ਤੇ ਸਰਦਾਰ ਸਾਹਿਬ ਨੂੰ ਇੰਨੀ ਜ਼ਿਆਦਾ ਭੁੱਖ ਲੱਗੀ ਹੋਈ ਹੈ ਨਾ, ਸੋ ਪਹਿਲਾਂ ਮੈਂ ਉਹਨਾਂ ਨੂੰ ਮੈਗੀ ਬਣਾ ਕੇ ਦਿੱਤੀ। ਸਵੇਰੇ ਖਾ ਕੇ ਨਹੀਂ ਜਾਂਦੇ, ਬਥੇਰਾ ਕਹਿੰਦੀ ਹਾਂ ਖਾ ਕੇ ਜਾਇਆ ਕਰੋ, ਕਦੇ ਕਦੇ ਖਾ ਲੈਂਦੇ ਆ, ਕਦੇ ਕਦੇ ਨਹੀਂ ਖਾਂਦੇ, ਕਈ ਵਾਰੀ ਨਹੀਂ ਮਨ ਹੁੰਦਾ। ਸੋ ਬਹੁਤ ਵਧੀਆ ਸਬਜ਼ੀ ਬਣਦੀ, ਤੁਸੀਂ ਵੀ ਘਰੇ ਤੁਸੀਂ ਵੀ ਆਪਣਾ ਟਰਾਈ ਕਰੋ, ਘਰਦਿਆਂ ਨੂੰ ਬਣਾ ਕੇ ਦਿਓ, ਖਾਓ ਪੀਓ, ਐਸ਼ ਕਰੋ। ਸੋ ਸਤਿ ਸ਼੍ਰੀ ਅਕਾਲ ਜੀ।